ਕੀ ਜੈ। ਬੋਲ ਸਾਚੇ ਦਰਬਾਰ ਕੀ ਜੈ।
ਸੰਦੀਪ ਜੀ, ਇਹ ਤੁਸੀਂ ਯਾਤਰਾ ਲੈ ਕੇ ਜਾ ਰਹੇ ਹੋ ਅੱਜ, ਜੋ ਦੇਖਣ ਨੂੰ ਮਿਲਦਾ ਅਕਸਰ ਤੁਸੀਂ ਕਿਤੇ ਨਾ ਕਿਤੇ ਧਾਮਾਂ ਦੀ ਯਾਤਰਾ ਕਰਾਉਂਦੇ ਰਹਿੰਦੇ ਹੋ ਸੰਗਤਾਂ ਨੂੰ, ਕਿੰਨੀ ਇਹ ਵਿਸ਼ਾਲ ਯਾਤਰਾ ਤੁਹਾਡੀ? ਤੇ
ਇਹ ਇਕਵੰਜਵੀਂ ਵਿਸ਼ਾਲ ਯਾਤਰਾ ਹੈਗੀ ਹੈ ਜਿਹੜੀ ਕਿ ਸ਼੍ਰੀ ਦਰਬਾਰ ਸਾਹਿਬ ਔਰ ਦੁਰਗਿਆਣਾ ਮੰਦਿਰ ਵਿੱਚ ਜਾ ਰਹੀ ਹੈ। ਮੇਰੇ ਵੱਡੇ ਵੀਰ ਦੀਪਕ ਚੱਡਾ ਜੀ, ਉਹ ਛੋਟੇ ਵੀਰ ਪ੍ਰਿੰਸ ਗਿੱਲ ਜੀ ਔਰ ਮੈਂ ਤੁਹਾਡਾ ਆਪਣਾ ਸਮਾਜ ਸੇਵਕ ਸੰਦੀਪ ਚੱਡਾ। ਔਰ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਅਮਿਤ ਜੀ ਦਾ, ਜਿਹੜੇ ਕਿ ਸਮਾਜ ਦੇ ਵਿੱਚ ਵਿਚਰੇ ਹੋਏ ਆ ਔਰ ਸਾਡੇ ਵਰਗੇ ਸਮਾਜ ਸੇਵੀਆਂ ਨਾਲ ਜੁੜ ਕੇ ਸਾਨੂੰ ਹੌਸਲਾ ਦੇ ਰਿਹਾ, ਤੇ ਅਸੀਂ ਇਹਨਾਂ ਤੋਂ ਹੀ ਸਿੱਖ ਕੇ ਅੱਜ ਇਸ ਕਰਮ ਕਰ ਰਹੇ ਹਾਂ ਕਿ ਜਿਹੜਾ ਅਮਿਤ ਵੀਰ ਜੀ ਕਾਫੀ ਲੰਬੇ ਸਮੇਂ ਤੋਂ ਜੋ ਕਰਮ ਕਰ ਰਹੇ ਆ, ਉਹ ਉਹਨਾਂ ਤੋਂ ਅਸੀਂ ਜੋ ਵੱਡੇ ਵੀਰ ਦਾ ਆਸ਼ੀਰਵਾਦ ਲਿੱਤਾ ਹੋਇਆ ਕਾਫੀ ਚਿਰ ਤੋਂ, ਤਾਂ ਆਪਾਂ ਇਹ ਬੱਸ ਯਾਤਰਾ ਭੇਜ ਰਹੇ ਹਾਂ। ਜਿੱਦਾਂ ਇਹ ਸੇਵਾ ਕਰੇ, ਉੱਦਾਂ ਹੀ ਸਾਨੂੰ ਸੇਵਾ ਕਰਨ ਦਾ ਮੌਕਾ ਮਿਲ ਰਿਹਾ। ਤਕਰੀਬਨ ਪੰਦਰਾਂ ਸਾਲ ਤੋਂ ਵੱਧ ਹੋ ਚੁੱਕੇ ਆ ਬੱਸ ਯਾਤਰਾ ਭੇਜਦੇ ਅਲੱਗ-ਅਲੱਗ ਤੀਰਥ ਸਥਾਨਾਂ ਤੇ।
ਤੇ ਚੱਡਾ ਸਾਹਿਬ, ਤੁਸੀਂ ਕਿੱਥੇ ਕਿੱਥੇ ਦੀ ਯਾਤਰਾ ਹੁਣ ਤੱਕ ਸੰਗਤਾਂ ਨੂੰ ਕਰਾ ਚੁੱਕੇ ਹੋ?
ਕੋਈ ਗਿਣਤੀ ਨਹੀਂ ਹੈਗੀ, ਅਲੱਗ-ਅਲੱਗ ਤੀਰਥ ਸਥਾਨਾਂ ਤੇ ਜਾ ਚੁੱਕੇ ਹਾਂ। ਤਕਰੀਬਨ ਜ਼ਿਆਦਾ ਤੋਂ ਜ਼ਿਆਦਾ ਚਿੰਤਪੁਰਨੀ ਜਾਂਦੇ ਹਾਂ, ਬਾਕੀ ਜਵਾਲਾ ਜੀ, ਚਮੰਡਾ ਜੀ, ਕਾਂਗੜਾ ਜੀ, ਵੈਸ਼ਨੋ ਦੇਵੀ, ਹਰਿਦੁਆਰ ਔਰ ਵਰਿੰਦਾਵਨ ਤੇ ਹੋਰ ਵੀ ਤੀਰਥ ਸਥਾਨਾਂ ਤੇ, ਜਿੱਦਾਂ ਪਟਿਆਲੇ ਵੀ ਜਾਈਦਾ ਹੈਗਾ। ਕਾਫੀ ਮਤਲਬ ਕਿ ਨਾਮ ਲੈਣ ਲੱਗਿਆ ਤਾਂ ਕਾਫੀ ਟਾਈਮ ਲੱਗ ਗਿਆ ਨਾ, ਇਸ ਲਈ ਕਾਫੀ ਜਗ੍ਹਾ ਤੀਰਥ ਸਥਾਨਾਂ ਤੇ ਜਾਂਦੇ ਹਾਂ।
ਅੱਜ ਤੁਸੀਂ ਇੱਥੇ ਪਹੁੰਚੇ ਹੋ ਬੱਸ ਯਾਤਰਾ ਨੂੰ ਲੈ ਕੇ, ਕੀ ਕਹਿਣਾ ਚਾਹੋਗੇ ਤੁਸੀਂ?
ਜੈ ਮਾਤਾ ਦੀ ਸਭ ਨੂੰ। ਜੈ ਮਾਂ ਸੰਤੋਸ਼ੀ ਕਲੱਬ ਦੀ ਤਰਫ ਤੋਂ ਅੱਜ ਇਕਵੰਜਵੀਂ ਜਿਹੜੀ ਹੈ ਧਾਰਮਿਕ ਯਾਤਰਾ ਕਰਾਉਣ ਵਾਸਤੇ ਲੋਕਾਂ ਨੂੰ ਬੱਸ ਦੇ ਦੁਆਰਾ ਧਾਰਮਿਕ ਯਾਤਰਾ ਕਰਵਾਈ ਜਾ ਰਹੀ ਹੈ। ਅੱਜ ਜਿਹੜੀ ਬੱਸ ਇੱਥੋਂ ਜਾ ਰਹੀ ਹੈ, ਲੁਧਿਆਣਾ ਤੋਂ ਅੰਮ੍ਰਿਤਸਰ ਜਾ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਗੋਲਡਨ ਟੈਂਪਲ, ਸ਼੍ਰੀ ਦਰਬਾਰ ਸਾਹਿਬ ਔਰ ਦੁਰਗਿਆਣਾ ਮੰਦਿਰ ਦੇ ਵਿੱਚ ਜਿਹੜਾ ਹੈ ਯਾਤਰੀਆਂ ਨੂੰ ਸੰਦੀਪ ਚੱਡਾ ਜੀ ਵੱਲੋਂ, ਦੀਪਕ ਚੱਡਾ ਜੀ ਵੱਲੋਂ, ਪ੍ਰਿੰਸ ਗਿੱਲ ਜੀ ਔਰ ਇਹਨਾਂ ਦੀ ਸਾਰੀ ਟੀਮ ਵੱਲੋਂ ਸੰਗਤਾਂ ਨੂੰ ਲਿਜਾ ਕੇ ਧਾਰਮਿਕ ਸਥਾਨਾਂ ਤੇ ਮੱਥਾ ਟਿਕਾਇਆ ਜਾ ਰਿਹਾ ਹੈ। ਔਰ ਜਿਵੇਂ ਮੈਂ ਪਹਿਲੇ ਦੱਸਿਆ, ਇਕਵੰਜਵੀਂ ਇਹ ਬੱਸ ਯਾਤਰਾ ਹੈ। ਵਧਾਈ ਦੀ ਪਾਤਰ ਹੈ ਸਾਰੀ ਟੀਮ ਜਿਹੜੀ ਸੰਗਤਾਂ ਨੂੰ ਧਾਰਮਿਕ ਯਾਤਰਾ ਕਰਾ ਰਹੀ ਹੈ। ਅੱਜ ਮੈਂ ਦੇਖ ਰਿਹਾ ਇੱਥੇ ਲੋਕ ਪੂਰੇ ਪਰਿਵਾਰ ਦੇ ਨਾਲ ਜਿਹੜਾ ਹੈ ਮੱਥਾ ਟੇਕਣ ਵਾਸਤੇ ਜਾ ਰਹੇ ਹੈ। ਬੱਚੇ ਔਰ ਯੂਥ ਵੀ ਵੱਡੀ ਗਿਣਤੀ ਦੇ ਵਿੱਚ ਇੱਥੇ ਮੌਜੂਦ ਹੈ, ਜਿਹੜਾ ਇੱਕ ਇਹਨਾਂ ਦਾ ਉਪਰਾਲਾ ਹੈ ਯੂਥ ਨੂੰ ਵੀ ਧਰਮ ਨਾਲ ਜੋੜਨ ਵਾਸਤੇ ਔਰ ਬੱਚਿਆਂ ਨੂੰ ਵੀ ਆਪਣੀ ਸੰਸਕ੍ਰਿਤੀ ਦੇ ਨਾਲ ਜੋੜਨ ਵਾਸਤੇ। ਬਹੁਤ ਨੇਕ ਉਪਰਾਲੇ, ਮੈਂ ਇਹਨਾਂ ਨੂੰ ਬਹੁਤ ਬਹੁਤ ਸ਼ਲਾਘਾ ਕਰਦਾ, ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ ਇਸੇ ਤਰ੍ਹਾਂ ਹੀ ਮਿਲ ਜੁਲ ਕੇ ਜਿਹੜਾ ਇਸ ਤਰ੍ਹਾਂ ਸੇਵਾ ਕਰਦੇ ਰਹਿਣ ਔਰ ਲੋਕ ਭਲਾਈ ਦੇ ਕਰਦੇ ਕੰਮ ਕਰਦੇ ਰਹਿਣ।
ਤੁਸੀਂ ਤੁਸੀਂ ਪੱਤਰਕਾਰਤਾ ਕਰਦੇ ਹੀ ਕਰਦੇ ਹੋ, ਨਾਲ ਤੁਸੀਂ ਇਸ ਸੇਵਾ ਦੇ ਨਾਲ ਜੁੜੇ ਹੋ, ਕੀ ਕਹਿਣਾ ਚਾਹੋਗੇ ਇਸ ਸੰਗਤਾਂ ਨੂੰ ਤੁਸੀਂ?
ਪਹਿਲਾਂ ਜੈ ਮਾਤਾ ਦੀ ਸਾਰਿਆਂ ਨੂੰ। ਤੇ ਮੈਂ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਜਿਹੜੇ ਮੇਰੇ ਇੱਦਾਂ ਦੇ ਭਰਾ ਮਿਲੇ ਨੇ ਕਿ ਹਰ ਸੰਗਤ ਨੂੰ ਹਰ ਥਾਵਾਂ 'ਤੇ ਘੁਮਾ ਕੇ ਲਿਆਉਂਦੇ ਆ, ਮੱਥਾ ਟਿਕਾ ਕੇ ਲਿਆਉਂਦੇ ਆ। ਔਰ ਅੱਜ ਜਿਹੜੇ ਸਾਡੇ ਵਿੱਚ ਪਹੁੰਚੇ ਨੇ ਅਮਿਤ ਅਰੋੜਾ ਜੀ, ਜਿਹੜੇ ਬਹੁਤ ਹੀ ਇੱਕ ਸਮਾਜ ਸੇਵਕ ਨੇ, ਉਹਨਾਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਹੜਾ ਆਪਣਾ ਸਮਾਂ ਕੱਢ ਕੇ ਸਾਡੇ ਵਿੱਚ ਪਹੁੰਚੇ ਨੇ। ਅਤੇ ਮੈਂ ਹਰ ਨੂੰ ਗੁਜ਼ਾਰਿਸ਼ ਇਹ ਕਰਾਂਗਾ ਕਿ ਹਰ ਜਗ੍ਹਾ 'ਤੇ ਲੈ ਕੇ ਜਾਓ ਬੱਸ, ਨਸ਼ਿਆਂ ਨੂੰ ਛੱਡ ਕੇ ਧਾਰਮਿਕ ਸਥਾਨ ਵੱਲ ਧਿਆਨ ਪਾਓ। ਜੈ ਮਾਤਾ ਦੀ।
ਤੁਸੀਂ ਅਕਸਰ ਤੁਸੀਂ ਪੱਤਰਕਾਰਤਾ ਕਰਦੇ ਹੋ, ਜਿੱਦਾਂ ਕਿ ਹੁਣ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਗਿਆ ਯੁੱਧ ਨਸ਼ਿਆਂ ਵਿਰੁੱਧ, ਤੁਸੀਂ ਉਹਦੇ ਬਿਲਕੁਲ ਆਪੋਜ਼ਿਟ, ਯਾਨੀ ਕਿ ਤੁਸੀਂ ਵੀ ਨਾਲ ਲੈ ਕੇ ਇੱਕ ਤਰ੍ਹਾਂ ਦਾ ਇਹ ਉਪਰਾਲਾ ਕਰਦੇ ਹੋ।
ਜੀ ਬਿਲਕੁਲ ਜੀ ਬਿਲਕੁਲ।
ਇਸ ਉਪਰਾਲੇ ਨੂੰ ਨਸ਼ਿਆਂ ਦੇ ਯੁੱਧ ਦੇ ਨਾਲ ਲਾ ਕੇ ਕਿੱਦਾਂ ਦੇਖਦੇ ਹੋ ਤੁਸੀਂ?
ਬਿਲਕੁਲ ਜੀ, ਜਿਹੜੀ ਮਾਨ ਸਰਕਾਰ ਨੇ ਜਿਹੜਾ ਇਹ ਕੀਤਾ ਯੋ ਨਸ਼ਾ ਵਿਰੁੱਧ ਦਾ, ਠੀਕ ਹੈ ਜੀ, ਅਸੀਂ ਵੀ ਉਹਨਾਂ ਦੇ ਨਾਲ ਹੀ ਹਾਂ। ਅਸੀਂ ਵੀ ਨੌਜਵਾਨਾਂ ਨੂੰ ਇੱਕੋ ਹੀ ਮੈਸੇਜ ਦਿੰਦੇ ਹਾਂ ਕਿ ਨਸ਼ਾ ਛੱਡ ਕੇ ਆਪਣੇ ਧਾਰਮਿਕ ਸਥਾਨ ਵੱਲ ਜਾਂ ਆਪਣੇ ਮਾਂ ਪਿਓ ਵੱਲ ਧਿਆਨ ਪਾਓ ਕਿ ਨਸ਼ੇ ਦੇ ਵਿੱਚ ਕੁਛ ਨਹੀਂ ਪਿਆ। ਕਿਉਂਕਿ ਦੇਖੋ, ਨਸ਼ਾ ਇੱਕ ਵਾਰੀ ਕਰ ਲੂਗੇ, ਠੀਕ ਹੈ, ਜਿਹੜੀ ਜ਼ਿੰਦਗੀ 'ਚ ਚਲੀ ਜਾਊਗੀ, ਮਾਵਾਂ ਕਿਹਨੂੰ ਤਰਸਦੀਆਂ ਆਪਣੇ ਬੱਚਿਆਂ ਨੂੰ। ਜੇ ਬੱਚੇ ਇੱਦਾਂ ਦੇ ਗਲਤ ਕੰਮ ਕਰਨਗੇ ਤਾਂ ਫਿਰ ਕੋਈ ਫਾਇਦਾ ਨਹੀਂ ਹੈਗਾ। ਮੇਰੇ ਵੱਲੋਂ ਸਾਰਿਆਂ ਨੂੰ ਗੁਜ਼ਾਰਿਸ਼ ਇਹੀ ਹੈ ਕਿ ਨਸ਼ਾ ਛੱਡ ਕੇ ਧਾਰਮਿਕ ਸਥਾਨ 'ਤੇ ਜਾਓ ਔਰ ਅੱਗੇ ਵੀ ਦੂਸਰਿਆਂ ਨਾਲ ਲੈ ਕੇ ਲੈ ਕੇ ਜਾਓ। ਜੈ ਮਾਤਾ ਦੀ।